ਆਪਾਂ ਅੱਜ ਕਰਨ ਲੱਗੇ ਆ ਆਪਣੀ Brezza ਦੇ A C ਵੈਂਟ ਕੋਇਲਾਂ ਸਾਫ਼, ਤੇ ਤੁਹਾਡੇ ਪੈਸੇ ਬਚਾਉਣ ਲੱਗੇ ਆ ਤੇ ਨਾਲ ਆਪਣੇ ਵੀ, ਕਿਉਂਕਿ ਜਦੋਂ ਏਜੰਸੀ ਵਿੱਚੋਂ ਕਰਦੇ ਆ ਪੰਦਰਾਂ ਸੋਲਾਂ ਸੌ ਰੁਪਈਆ ਤਕਰੀਬਨ ਲੈ ਹੀ ਲੈਂਦੇ ਨੇ। ਤੇ ਆਪਾਂ ਵਿਸਟਾ ਕੰਪਨੀ ਦੀ ਆ ਸਪਰੇਅ ਫੋਮ ਮੰਗਵਾਈ ਆ ਤੇ ਇਹਦੇ ਨਾਲ ਨਾਲ ਪਾਈਪ ਵੀ ਨਾਲ ਹੀ ਆ। ਤੇ ਸਭ ਤੋਂ ਪਹਿਲਾਂ ਆਪਾਂ ਆ ਬੱਠਲ ਨੀਚੇ ਰੱਖਾਂਗੇ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਵੇਗਾ ਕਿ ਇਹਦੇ ਵਿੱਚ ਕਿੰਨਾ ਕੁ ਗੰਦ ਸੀਗਾ ਜਾਂ ਪਹਿਲਾਂ ਹੀ ਸਾਫ਼ ਸੀ, ਕਿਉਂਕਿ ਆਪਾਂ ਇਹ ਸੈਕਿੰਡ ਹੈਂਡ ਗੱਡੀ ਪਰਚੇਸ ਕੀਤੀ ਆ ਤੇ ਪਤਾ ਲੱਗ ਜੂਗਾ ਕਿ ਉਹਨਾਂ ਨੇ ਕਰਵਾਇਆ ਕਿ ਨਹੀਂ ਪਹਿਲਾਂ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਖੋਲਦੇ ਹਾਂ ਆਪਣਾ ਆ ਬਾਕਸ, ਇਹਨੂੰ ਆਪਾਂ ਕੱਢਦੇ ਹਾਂ ਬਾਹਰ। ਹੁਣ ਇਹਦੇ ਵਿੱਚ ਹੁੰਦਾ ਆ ਏਸੀ ਫਿਲਟਰ। ਇਹਨੂੰ ਸਭ ਤੋਂ ਪਹਿਲਾਂ ਆਪਾਂ ਇਹ ਦੇਖਾਂਗੇ, ਇਹ ਵੈਸੇ ਠੀਕ ਹੈ ਕਿਉਂਕਿ ਇਹਨੂੰ ਹਵਾ ਮਾਰਾਂਗੇ, ਥੋੜਾ ਘੱਟਾ ਹੈਗਾ। ਇਹਨੂੰ ਆਪਾਂ ਇਹਨੂੰ ਵੀ ਆਪਾਂ ਕਰਾਂਗੇ ਸਾਫ਼ ਬਲੋਰ ਦੇ ਨਾਲ। ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਜਿਹੜੀ ਫੋਮ ਹੈ ਇਹਦੇ ਵਿੱਚ ਭਰਾਂਗੇ। ਸਭ ਤੋਂ ਪਹਿਲਾਂ ਆਪਾਂ ਸ਼ੇਕ ਚੰਗੀ ਤਰ੍ਹਾਂ ਕਰ ਲੈਣੀ ਹੈ। ਜਿੱਥੋਂ ਆਪਾਂ ਫਿਲਟਰ ਕੱਢਿਆ ਉਹਦੇ ਫੋਮ ਭਰ ਦਾਂਗੇ। ਲਓ ਜੀ, ਬਿਲਕੁਲ ਉੱਤੋਂ ਤੱਕ ਕਰ ਲੈਣੀ ਹੈ। ਤੇ ਉਸ ਤੋਂ ਬਾਅਦ ਆਪਾਂ ਜਿੰਨੇ ਆਪਣੇ ਏਸੀ ਵੈਂਟ ਆਹ ਵਾਲੇ ਆ, ਇਹਨਾਂ ਵਿੱਚ ਫੋਮ ਫਿਲ ਕਰਾਂਗੇ। ਇਹਨੂੰ ਆਪਾਂ ਅੰਦਰ ਤੱਕ ਕਰ ਦੇਣੀ ਆ, ਜਿੰਨੀ ਕੁ ਪਾਈਪ ਜਾਂਦੀ ਅੱਗੇ ਅੰਦਰ। ਤੇ ਉਸ ਤੋਂ ਬਾਅਦ ਆਪਾਂ ਸਾਈਡ ਵਾਲੇ। ਜਿਹੜੇ ਇਸ ਅਗਲੇ ਪਾਸੇ ਵਾਲੇ ਬਲੋਰ ਏ, ਕਈ ਇਹ ਵੀਰ ਨਹੀਂ ਕਰਦੇ, ਤੇ ਜ਼ਰੂਰੀ ਕਿ ਇਹਨਾਂ ਨੂੰ ਵੀ ਜ਼ਰੂਰੀ ਕਰਨਾ ਸਾਫ਼ ਹੁੰਦਾ।
ਇੱਕ ਗੱਲ ਦਾ ਧਿਆਨ ਰੱਖਿਆ ਜੇ, ਜਦੋਂ ਵੀ ਆਪਾਂ ਏਸੀ ਵੈਂਟ ਕਲੀਨ ਕਰਨੇ ਆ ਤੇ ਏਸੀ ਆਪਣਾ ਬਲੋਰ ਸਾਰਾ ਕੋਈ ਬੰਦ ਹੋਣਾ ਚਾਹੀਦਾ। ਜਦੋਂ ਵੀ ਆਪਾਂ ਏਸੀ ਵੈਂਟ ਸਾਫ਼ ਕਰਨੇ ਆ, ਫੋਮ ਭਰਨ ਤੋਂ ਤਕਰੀਬਨ ਦਸ ਕੁ ਮਿੰਟ ਬਾਅਦ ਆਪਾਂ ਬਲੋਰ ਔਨ ਕਰਨੇ ਆ ਤੇ ਏਸੀ ਬੰਦ ਰਵੇ। ਬਲੋਰ ਔਨ ਤੋਂ ਕਰਨ ਤੋਂ ਬਾਅਦ ਥੋੜਾ ਟਾਈਮ, ਮਤਲਬ ਸਲੋ ਤੋਂ ਫਾਸਟ ਜਿੰਨੀ ਵੀ ਹਵਾ ਫੁੱਲ ਆਪਾਂ ਕਰਕੇ ਔਨ, ਤੇ ਉਸ ਤੋਂ ਬਾਅਦ ਏਸੀ ਔਨ ਕਰਨਾ, ਫਿਰ ਪੰਜ ਦਸ ਮਿੰਟ ਏਸੀ ਔਨ ਚੱਲਦਾ ਰਵੇ। ਜਿੰਨੀ ਦੇਰ ਪੰਜ ਦਸ ਮਿੰਟ ਆਪਾਂ ਬੰਦ ਰੱਖਣੇ ਆ, ਉਨੀ ਦੇਰ ਤੱਕ ਆਪਾਂ ਇੱਕ ਤਾਂ ਆਪਣਾ ਡੈਸ਼ਬੋਰਡ ਸਾਫ਼ ਕਰ ਲੈਂਦੇ ਆ, ਤੇ ਦੂਸਰਾ ਨੰਬਰ ਤੇ ਜਿਹੜਾ ਆਪਾਂ ਫਿਲਟਰ ਸੀ ਆਪਣਾ ਏਸੀ ਫਿਲਟਰ, ਉਹਨਾਂ ਟਾਈਮ ਉਹਨੂੰ ਬਲੋਰ ਕਰ ਲੈਣ ਮਾਰ ਲੈਂਦੇ ਆ ਉਹਨੂੰ ਸਾਫ਼। ਤੁਸੀਂ ਦੇਖੋ ਘੱਟਾ ਇਹਦੇ ਵਿੱਚ ਹੈਗਾ ਤੇ ਇਹ ਇਦਾਂ ਹੀ ਨਹੀਂ ਲਾ ਦੇਣਾ, ਇਹਨੂੰ ਜ਼ਰੂਰੀ ਹੈ ਕਿ ਜੇ ਇਹ ਖਰਾਬ ਏ ਇਹਨੂੰ ਨੇ ਚੇਂਜ ਕਰ ਦਿਓ, ਨਵਾਂ ਲਾ ਦਿਓ, ਤੇ ਜੇ ਇਹ ਚੱਲਦਾ ਤੇ ਇਹਨੂੰ ਸਾਫ਼ ਕਰਕੇ ਰੱਖੋ। ਦੇਖ ਲੈਂਦੇ ਕਿੰਨਾ ਘੱਟਾ ਨਿਕਲਦਾ ਇਹਦੇ ਵਿੱਚ। ਕੁਝ ਖਾਸ ਜ਼ਿਆਦਾ ਇਹਦੇ ਵਿੱਚ ਹੈ ਨਹੀਂ ਸੀ ਘੱਟਾ, ਪਰ ਫਿਰ ਵੀ ਆਪਣਾ ਫਰਜ਼ ਹੈ ਕਿ ਆਪਾਂ ਸਾਫ਼ ਕਰਕੇ ਇਹਨੂੰ ਪਾਈਏ ਦੁਬਾਰਾ। ਹੁਣ ਆਪਾਂ ਬਲੋਰ ਕਰਦੇ ਹਾਂ ਔਨ। ਬਲੋਰ ਆਪਾਂ ਔਨ ਕਰ ਲਏ ਆ ਤੇ ਸਪੀਡ ਸਲੋ ਤੋਂ ਆਪਾਂ ਥੋੜਾ ਤੇਜ਼ ਕਰਾਂਗੇ। ਸਾਰੇ ਬਲੋਰ ਚੱਲਦੇ ਪਏ ਆ। ਇੱਕ ਆਪਾਂ ਸਾਰੇ ਮੋਡ ਚੇਂਜ ਕਰ ਲੈਣੇ ਆ, ਕਿਉਂਕਿ ਜਿੰਨੇ ਵੀ ਬਲੋਰ ਹੈਗੇ ਸਾਰਿਆਂ ਦੇ ਵਿੱਚੋਂ ਤੁਸੀਂ ਆਹ ਦੇਖੋ ਕਿੰਨਾ ਵਿੱਚੋਂ ਸਾਰਾ ਬਾਹਰ ਆਉਂਦਾ ਪਿਆ ਹੈ। ਤੇ ਆਪਾਂ ਮੋਡ ਵੀ ਚੇਂਜ ਕਰ ਲੈਨੇ ਆ। ਤੁਸੀਂ ਦੇਖੋ ਉਧਰ ਆਪਾਂ ਹੁਣ ਬਲੋਰ ਕੀਤਾ ਹੈ ਫਰੰਟ ਤੇ। ਹੁਣ ਆਪਾਂ ਕਰਦੇ ਹਾਂ ਏਸੀ ਔਨ। ਪੰਜ ਦਸ ਮਿੰਟ ਆਪਾਂ ਏਸੀ ਔਨ ਰੱਖਾਂਗੇ ਤੇ ਏਸੀ ਔਨ ਦੇ ਨਾਲ ਵੀ ਆਪਾਂ ਸਾਰੇ ਮੋਡ ਚੇਂਜ ਕਰ ਦਵਾਂਗੇ। ਦੋ ਦੋ ਮਿੰਟ ਸਾਰੇ ਮੋਡ ਕਰਾਂਗੇ ਔਨ। ਆਪਾਂ ਗੱਡੀ ਆਫ ਕਰ ਦਿੱਤੀ ਏ, ਬਲੋਰ ਵੀ ਨਾਲ, ਤੇ ਹੁਣ ਆਪਾਂ ਨੀਚੇ ਦੇਖਦੇ ਹਾਂ ਜਿਹੜਾ ਬੱਠਲ ਰੱਖਿਆ ਸੀਗਾ।
ਮੈਲਾ ਪਾਣੀ ਆਇਆ ਬੱਠਲ ਵਿੱਚ ਥੋੜਾ ਹੈ, ਕਿਉਂਕਿ ਇਹਦੀ ਕੱਲ ਪੈਪ ਟੁੱਟ ਗਈ ਸੀ। ਹੁਣ ਆਪਾਂ ਉੱਪਰੋਂ ਦੇਖਦੇ ਹਾਂ ਪਾਣੀ ਕਿੰਨਾ ਕੁ ਆਉਂਦਾ, ਤੁਹਾਨੂੰ ਦਿਖਾਉਣੇ ਆ। ਦੇਖੋ, ਮੈਲਾ ਤਾਂ ਪਾਣੀ ਜ਼ਰੂਰ ਆਇਆ, ਵਿੱਚੋਂ ਮੈਲ ਸਾਰੀ ਬਾਹਰ ਆਈ ਆ। ਉਹ ਕੁਝ ਪਾਣੀ ਚੇਸੀ ਤੇ ਡੁੱਲ ਗਿਆ ਆ। ਤੁਸੀਂ ਵੇਖੋ, ਜਿਹੜਾ ਪੈਪ ਲੱਗਾ ਹੋਇਆ ਹੈ, ਇਹਦੇ ਦੇ ਨੀਚੇ ਪੈਪ ਲੱਗਾ ਸੀ ਤੇ ਉਹ ਕੱਲ ਟੁੱਟ ਗਿਆ ਸੀ, ਜਿੱਥੋਂ ਪਾਣੀ ਟਪਕ ਰਿਹਾ ਹੈ, ਤੇ ਜਿੰਨਾ ਪਾਣੀ ਸਾਰਾ ਉਹ ਚੇਸੀ ਤੇ ਡੁੱਲ ਗਿਆ ਤੇ ਬੱਠਲ 'ਚ, ਇਸ ਕਰਕੇ ਬੱਠਲ ਵਿੱਚ ਘੱਟ ਪਾਣੀ ਆਇਆ। ਤੇ ਬਾਕੀ ਮੈਲ ਹੈ ਜਿੰਨੀ ਸਾਰੀ ਮੈਲ ਬਾਹਰ ਆ ਗਈ ਆ, ਮੈਲ ਹੈਗੀ ਸੀ। ਇਹ ਵਿਸਟਾ ਕੰਪਨੀ ਦਾ ਤੇ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਆਉਂਦੀਆਂ, ਜਿੱਦਾਂ ਥ੍ਰੀ ਐਮ ਦਾ ਵੀ ਵਧੀਆ। ਤੇ ਤੁਹਾਨੂੰ ਜਿਹੜਾ ਚੰਗਾ ਲੱਗਦਾ, ਛੇ ਸੱਤ ਸੌ ਰੁਪਏ ਦਾ ਹੈਗਾ ਇਹ, ਸਾਢੇ ਚਾਰ ਸੌ ਐਮ ਐਲ ਦੀ ਪੈਕਿੰਗ, ਤੇ ਜਿਹੜਾ ਤੁਹਾਨੂੰ ਮਿਲਦਾ ਸਾਰੇ ਵਧੀਆ ਹੁੰਦੇ ਨੇ। ਤੇ ਉਹ ਲਿਆ ਕੇ ਤੁਸੀਂ ਛੇ ਕੁ ਮਹੀਨੇ ਬਾਅਦ ਘਰੇ ਹੀ ਆਪਣੀ ਗੱਡੀ ਦੀ ਏਸੀ ਦੇ ਵੈਂਟ ਕਲੀਨ ਕਰ ਸਕਦੇ ਹੋ, ਜਿਹਦੇ ਨਾਲ ਆਪਣੀ ਏਸੀ ਸਹੀ ਚੱਲਦੇ ਰਹਿੰਦੇ, ਠੰਡੀ ਹਵਾ ਮਿਲਦੀ ਆ, ਤਾਂ ਲਾਈਫ ਵੀ ਵਧੀਆ ਰਹਿੰਦੀ ਏਸੀ ਦੀ। ਸੋ ਧੰਨਵਾਦ ਵੀਡੀਓ ਦੇਖਣ ਲਈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।